ਤਾਂ ਇਸ ਵਕਤ ਅਸੀਂ ਮੌਜੂਦ ਹਾਂ ਕਾਂਗਰਸ ਪਾਰਟੀ ਦੇ ਮੁੱਖ ਦਫ਼ਤਰ ਜਲੰਧਰ ਵੈਸਟ ਹਲਕੇ ਦੇ ਵਿੱਚ ਨੇ, ਨਕੋਦਰ ਰੋਡ ਦੇ ਉੱਤੇ, ਜਿੱਥੇ ਰੋਜ਼ਾਨਾ ਦੀ ਬਰੀਫਿੰਗ ਲੈਣ ਦੇ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ, ਪੀਪੀਸੀ ਦੇ ਚੇਅਰਮੈਨ, punjab ਦੇ ਹੋਰ ਵੀ ਸਾਬਕਾ ਮਿਨਿਸਟਰ ਜਿਹੜੇ ਨੇ ਇੱਥੇ ਪਹੁੰਚਦੇ ਨੇ। ਤਾਂ ਸਾਰੇ ਦਫ਼ਤਰ ਦੀ ਜਿਹੜੀ ਹੈ ਰਾਜਾ ਵੜਿੰਗ ਸਾਹਿਬ ਜਿਹੜੀ ਬਕਾਇਦਾ ਇੱਥੇ ਵਰਕਰਾਂ ਨੂੰ ਮਿਲਦੇ ਨੇ, ਡਿਊਟੀਆਂ ਲਗਾਉਂਦੇ ਨੇ। ਤਾਂ ਅਸੀਂ ਰਾਜਾ ਵੜਿੰਗ ਸਾਹਿਬ ਨੂੰ ਕਵਰ ਵੀ ਕਰੀਦਾ ਲਗਾ ਉਹਨਾਂ ਦੀ ਜਿੱਥੇ ਜਿੱਥੇ ਵੀ ਰੈਲੀਆਂ ਹੁੰਦੀਆਂ ਨੇ, ਪਰ ਆਪਣੇ ਦਫ਼ਤਰ ਦੇ ਵਿੱਚ ਆ ਕੇ ਰਾਜਾ ਵੜਿੰਗ ਜਿਹੜੇ ਨੇ ਇੱਥੇ ਆਗੂਆਂ ਦੇ ਨਾਲ, ਕਿਉਂਕਿ ਸਾਰੀ ਬਕਾਇਦਾ ਪਲੈਨਿੰਗ ਇਸ ਜਗ੍ਹਾ ਦੇ ਉੱਤੇ ਹੁੰਦੀ ਹੈ, ਤੇ ਆਪਣੇ ਵਰਕਰਾਂ ਨੂੰ ਮਿਲਦੇ ਨੇ, ਡਿਊਟੀਆਂ ਲਗਾਉਂਦੇ ਨੇ, ਤੇ ਇੱਥੋਂ ਹੀ ਕਿਸ ਪਾਸੇ ਸਾਰੀ ਪਲੈਨਿੰਗ ਚੱਲਣੀ ਹੈ। ਸੋਨੂ ਢੇਸੀ ਜੀ ਜਿਹੜੇ ਲਗਾਤਾਰ ਡਟੇ ਹੋਏ ਨੇ ਰਾਜਾ ਵੜਿੰਗ ਸਾਹਿਬ ਦੇ ਨਾਲ, ਤੇ ਇਸ ਜਗ੍ਹਾ ਦੇ ਉੱਤੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ ਜੀ ਵੀ ਨੇ ਇੱਥੇ, ਤਮਾਮ ਜਿੰਨੇ ਵੀ ਵਿਧਾਇਕ ਨੇ, ਮਿਨਿਸਟਰ, ਸਾਬਕਾ ਮੰਤਰੀ ਨੇ, ਪੀਪੀਸੀਸੀ ਦੇ ਅਹੁਦੇਦਾਰ, ਤਾਂ ਇਹ ਸਾਰੇ ਇੱਥੇ ਪਹੁੰਚਦੇ ਨੇ। ਰਾਜਾ ਵੜਿੰਗ ਸਾਹਿਬ ਦੀ ਜਿਹੜੀ ਟੀਮ ਹੈ, ਤਾਂ ਕਿ ਵਰਕਰਾਂ ਦੇ ਉਹ ਇੱਕ ਜਿਹੜਾ ਉਹਨਾਂ ਨੂੰ, ਕਿਉਂਕਿ ਹੁਣ ਇਲੈਕਸ਼ਨ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਚੋਣ ਪ੍ਰਚਾਰ ਦੇ ਸਿਰਫ ਦੋ ਦਿਨ ਬਚੇ ਨੇ, ਅੱਜ ਦਾ ਦਿਨ ਤੇ ਅੱਠ ਤਰੀਕ ਨੂੰ ਸ਼ਾਮ ਪੰਜ ਵਜੇ ਤੱਕ ਚੋਣ ਪ੍ਰਚਾਰ ਹੋਣਾ ਹੈ। ਤੇ ਇਸ ਜਗ੍ਹਾ ਦੇ ਉੱਤੇ ਬੈਠ ਕੇ ਰਾਜਾ ਵੜਿੰਗ ਜਿਹੜੇ ਲਗਾਤਾਰ ਵਰਕਰਾਂ ਦੇ ਨਾਲ ਗੱਲਬਾਤ ਕਰਦੇ ਨੇ, ਵਰਕਰਾਂ ਦੀ ਹੌਸਲਾ ਅਫਜ਼ਾਈ ਕਰਦੇ ਨੇ, ਜਿਹੜੀ ਉਹਨਾਂ ਦੀ ਡਿਊਟੀਆਂ ਲਾਈਆਂ ਜਾਂਦੀਆਂ ਨੇ, ਕਿਉਂਕਿ ਇੱਥੋਂ ਇੱਕ ਬਕਾਇਦਾ ਤੌਰ ਤੇ ਪਲੈਨਿੰਗ ਬਣਦੀ ਹੈ ਕਿਸ ਵਜ਼ੀਰ ਨੇ, ਕਿਸ ਆਗੂ ਨੇ ਕਿਸ ਹਲਕੇ, ਕਿਸ ਵਾਰਡ ਦੇ ਵਿੱਚ ਜਾਣਾ ਹੈ। ਤਾਂ ਰੋਜ਼ਾਨਾ ਇਸ ਜਗ੍ਹਾ ਦੇ ਉੱਤੇ ਪ੍ਰੋਗਰਾਮ ਵੀ ਇੱਥੋਂ ਜਾਰੀ ਕੀਤੇ ਜਾਂਦੇ ਨੇ। ਹਾਲਾਂਕਿ ਅਸੀਂ ਰਾਜਾ ਵੜਿੰਗ ਦੇ ਜਿਹੜੇ ਪ੍ਰੋਗਰਾਮ, ਬਾਕੀ ਅਹੁਦੇਦਾਰਾਂ ਦੇ ਜਿਹੜੇ ਪ੍ਰੋਗਰਾਮ ਨੇ ਕਵਰ ਕਰੀਦੇ ਨੇ, ਪਰ ਕਿਉਂਕਿ ਰਾਜਾ ਵੜਿੰਗ ਪਿਛਲੇ ਤਕਰੀਬਨ ਤਿੰਨ ਹਫ਼ਤਿਆਂ ਤੋਂ ਇੱਥੇ ਜਲੰਧਰ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਡਟੇ ਹੋਏ ਨੇ। ਇਹਨਾਂ ਨੇ ਲਗਾਤਾਰ ਇਸ ਜਗ੍ਹਾ ਦੇ ਉੱਤੇ, ਕਿਉਂਕਿ ਲੋਕ ਸਭਾ ਦੀ ਚੋਣ ਹਾਲ ਹੀ ਦੇ ਵਿੱਚ ਖਤਮ ਹੋਈ ਤੇ ਨਾਲ ਹੀ ਜਲੰਧਰ ਦੀ ਬਾਈ ਇਲੈਕਸ਼ਨ ਜਿਹੜੀ ਸੀ ਉਹ ਸ਼ੁਰੂ ਹੋ ਗਈ, ਤੇ ਵਿਜੇਂਦਰ ਸਿੰਗਲਾ ਵੀ ਇੱਥੇ ਪਹੁੰਚੇ ਨੇ, ਪੰਜਾਬ ਦੇ ਸਾਬਕਾ ਮਿਨਿਸਟਰ ਜਿਹੜੇ ਵਿਜੇਂਦਰ ਸਿੰਗਲਾ ਸਾਹਿਬ ਇੱਥੇ ਪਹੁੰਚੇ ਨੇ, ਯੂਥ ਕਾਂਗਰਸ ਦੇ ਵੀ ਪ੍ਰਧਾਨ ਰਹੇ punjab ਦੇ ਤੇ ਸਾਬਕਾ ਮਿਨਿਸਟਰ ਵੀ ਨੇ। ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਇੱਥੇ ਤਸਵੀਰਾਂ ਦੇ ਵਿੱਚ ਤਮਾਮ ਆਗੂ ਸਾਹਿਬਾਨ ਦੇ ਨਾਲ ਅਸੀਂ ਗੱਲ ਕਰ ਬਿਲਕੁਲ ਕਰਾਂਗੇ। ਤਾਂ ਵੜਿੰਗ ਸਾਹਿਬ ਵੀ ਜਿਹੜੇ ਨੇ ਉਹਨਾਂ ਨੇ ਆਪਣੇ ਵਰਕਰਾਂ ਦੇ ਨਾਲ ਮਿਲ ਰਹੇ ਨੇ, ਗੱਲਬਾਤ ਜਿਹੜੀ ਹੈ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਜਿਹੜੇ ਵੀ ਆਗੂ ਨੇ, ਕਿਉਂਕਿ ਜਲੰਧਰ ਦੀ ਬਾਈ ਇਲੈਕਸ਼ਨ ਦੀ ਜੇ ਗੱਲ ਕੀਤੀ ਜਾਵੇ ਤਾਂ ਸ਼ੀਤਲ ਅੰਗੁਰਾਲ ਦੇ ਅਸਤੀਫਾ ਦੇਣ ਤੋਂ ਬਾਅਦ ਆਏ ਹੋਏ ਜਿਹੜੀ ਇਲੈਕਸ਼ਨ ਸੀ ਸੀਟ ਵਿਹਲੀ ਹੋਈ ਸੀ, ਤੇ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਬੀਬੀ ਸੁਰਿੰਦਰ ਕੌਰ ਨੂੰ ਚੋਣ ਪ੍ਰਚਾਰ ਦੇ ਲਈ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ। ਤੇ ਹੁਣ ਇਹ ਤੋਂ ਵੜਿੰਗ ਸਾਹਿਬ ਆ ਗਏ ਨੇ ਦਫ਼ਤਰ ਬਾਰੇ ਵੀ ਜੇ ਉਹਨਾਂ ਦੇ ਨਾਲ ਅਸੀਂ ਦੋ ਮਿੰਟ, ਤਾਂ ਵੜਿੰਗ ਸਾਹਿਬ ਦਫ਼ਤਰ ਆਏ ਹੋ, ਦਫ਼ਤਰ ਦੇ ਬਾਰੇ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਇਸੇ ਤਰ੍ਹਾਂ ਹੀ ਸਾਰਾ ਦਿਨ ਤਸਵੀਰਾਂ। ਵੜਿੰਗ ਸਾਹਿਬ, ਦਫ਼ਤਰ ਆਏ, ਕੀ ਕਹਿਣਾ ਚਾਹੁੰਦੇ ਦਫ਼ਤਰ ਦਾ ਮਾਹੌਲ ਚਾਲ?
ਉਹ ਭਾਈ ਦਫ਼ਤਰ ਤਾਂ ਆਉਣਾ ਹੀ ਹੈ ਡੇਲੀ, ਇਹ ਸਾਡਾ ਇਹ ਸਾਡਾ ਇੱਥੋਂ ਹੀ ਕੰਮ ਚੱਲਦਾ ਸਾਰਾ।
ਜਿਹੜੇ ਸੈਟਅਪ ਇੱਥੋਂ ਡਿਊਟੀਆਂ ਲਗਾਉਂਦੇ ਹੋ, ਇਸ ਹਿਸਾਬ ਦੇ ਨਾਲ ਵਾਰਡ ਵਾਈਜ਼ ਲਾ ਰਹੇ ਹੋ ਜਾਂ ਕਿਸ ਤਰ੍ਹਾਂ, ਜੇ ਕੋਈ ਦੱਸ ਸਕੋ
ਇਹ dainiksavera ਜਿਹੜਾ ਹੈ ਉਹ ਸਾਡੀ ਸਾਰੀ ਖਬਰ ਰਿਪੋਰਟ ਜਨਤਾ ਤੱਕ ਪਹੁੰਚਾ ਦਿੰਦਾ ਹੈ।
ਜੀ।
ਇਸ ਦਫ਼ਤਰ ਚੋਂ ਅਸੀਂ, ਇਹ ਮੇਨ ਦਫ਼ਤਰ ਹੈ, ਇੱਥੋਂ ਹੀ ਸਾਰਾ ਅਸੀਂ ਚਲਾਉਂਦੇ ਹਾਂ ਨੈਟਵਰਕ ਆਪਦਾ। ਔਰ ਜਿਹੜੇ ਆਸੇ-ਪਾਸੇ ਲੋਕ ਆਪਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਜਿਨ੍ਹਾਂ ਨੂੰ ਜਾਣਦੇ ਆ, ਉਹ ਕਹਿਣ ਵਾਸਤੇ ਆਉਂਦੇ ਆ, ਫਿਰ ਇੱਥੋਂ ਉਹ ਸਾਰੀ ਹੈਲਪ ਲੈ ਕੇ ਕੌਣ ਕਿੱਥੇ ਇੰਚਾਰਜ ਹੈ, ਕੌਣ ਕਿੱਥੇ ਇੰਚਾਰਜ ਹੈ, ਸੋ ਉੱਥੇ ਜਾਂਦੇ ਆ।
ਵੜਿੰਗ ਸਾਹਿਬ, ਇੱਕ ਸਵਾਲ ਤੁਹਾਡੇ ਕੋਲ ਲੈਣਾ ਸੀਗਾ ਕਿ ਅੱਜ ਜਿਹੜਾ Rahul Gandhi ਜੀ ਨੇ ਤਸਵੀਰਾਂ ਕੋਈ ਦਿਖਾਈਆਂ S G P C ਦਾ, ਉੱਤੇ ਇੱਕ ਕਮੈਂਟ ਆਇਆ ਕਿ ਜਿਹੜੀਆਂ ਇਸ ਦੇ ਉੱਤੇ ਇਹ ਜਿਹੀਆਂ ਤਸਵੀਰਾਂ ਲੋਕ ਸਭਾ ਦੇ ਵਿੱਚ ਨਹੀਂ, ਜਿਹੜੀਆਂ ਧਾਰਮਿਕ ਗੁਰੂ ਨਾਨਕ ਸਾਹਿਬ ਦੀ ਹੋ ਗਈ ਜਾਂ ਇਸ ਦੇ ਉੱਤੇ ਕੀ ਕਹਿਣਾ?
ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਂ ਹਰ ਚੀਜ਼ ਤੇ ਇਤਰਾਜ਼ ਹੋ ਜਾਂਦਾ ਹੈ। ਮੈਂ ਬੇਨਤੀ ਕਰਾਂਗਾ, ਹੱਥ ਜੋੜ ਕੇ ਸਿਮਰ ਬੇਨਤੀ ਕਰਨੀ ਚਾਹੁੰਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇੱਕ ਖਿੱਤੇ ਦੀ ਨਾ ਹੋ ਕੇ ਅਸੀਂ ਸਾਂਝੀ ਗੱਲ ਕਰਿਆ ਕਰੀਏ। ਗੁਰੂ ਨਾਨਕ ਸਾਹਿਬ ਦੀ ਫੋਟੋ ਦਿਖਾਉਣਾ ਜਾਂ ਸ਼ਿਵਜੀ ਮਹਾਰਾਜ ਦੀ ਫੋਟੋ ਦਿਖਾਉਣਾ ਕੀ ਇਤਰਾਜ਼ ਹੈ? ਗੁਰੂ ਨਾਨਕ ਦੀ ਫੋਟੋ ਤਾਂ ਲੋਕ ਜੇਬ 'ਚ ਵੀ ਰੱਖਦੇ ਹੈ, ਆਪਣੇ ਘਰ 'ਚ ਵੀ ਲਾਉਂਦੇ ਹੈ, ਆਪਣੀ ਗੱਡੀ 'ਚ ਵੀ ਲਾਉਂਦੇ ਹੈ, ਆਪਣੇ ਦਫ਼ਤਰ 'ਚ ਵੀ ਲਾਉਂਦੇ ਹੈ। ਇਹ ਆਸਥਾ ਹੈ ਤੇ ਦੇਸ਼ ਦੀ ਪਾਰਲੀਮੈਂਟ 'ਚ ਤਾਂ ਉਲਟਾ ਗਰਵ ਹੋਣਾ ਚਾਹੀਦਾ ਹੈ ਕਿ ਗੁਰੂ ਨਾਨਕ ਸਾਹਿਬ ਦਾ ਜੋ ਸੰਦੇਸ਼ ਸੀਗਾ ਉਹਦੀ ਗੱਲ Rahul Gandhi ਨੇ ਕੀਤੀ ਹੈ। ਉਹ ਬਹੁਤ ਵੱਡੀ ਗੱਲ ਹੈ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮੇਰੇ ਦੀ, ਇਹਦਾ ਮਤਲਬ Rahul Gandhi ਜੀ ਨੂੰ ਗੁਰੂ ਨਾਨਕ ਤੇ ਪੂਰਨ ਭਰੋਸਾ ਹੈ ਔਰ ਉਹਨਾਂ ਦੇ ਪਾਏ ਪੂਰਨਿਆਂ ਦੀ ਉਹ ਗੱਲ ਕਰ ਰਹੇ ਹੈ ਕਿ ਜੋ ਗੁਰੂ ਨਾਨਕ ਕਾ ਸੰਦੇਸ਼ ਥਾ ਉਹ ਗੱਲ ਕਰ ਰਹੇ ਹੈ।
ਬਿਲਕੁਲ, ਸੇਵਾ ਵੀ ਕਰਕੇ ਗਏ ਨੇ ਤਿੰਨ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੈਠੀ ਨੂੰ ਕੀ ਇਤਰਾਜ਼ ਹੋ ਗਿਆ? ਮੇਰੀ ਬੇਨਤੀ ਹੈ ਹੱਥ ਜੋੜ ਕੇ ਪ੍ਰਧਾਨ ਸਾਹਿਬ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਇਸੇ ਕਰਕੇ ਬਹੁਤ ਸਾਰੇ ਲੋਕ ਦੂਰ ਹੁੰਦੇ ਜਾ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਧਰਮ ਤੋਂ। ਇਹੋ ਜਿਹੀਆਂ ਗੱਲਾਂ ਤੇ ਇਹੋ ਜਿਹੀਆਂ ਸਟੇਟਮੈਂਟਸ ਨਾ ਦਿਆ ਕਰੋ। ਇੱਕ ਵਾਰੀ ਮੇਰੀ ਘਰ ਵਾਲੀ ਨੇ ਕਹਿਤਾ ਪੰਜੇ ਦੀ ਗੱਲ,
ਜੀ। ਜੀ
ਹਰਸਿਮਰਤ ਕੌਰ ਬਾਦਲ ਜੀ ਕਈ ਵਾਰੀ ਕਿਹਾ ਕਿ ਇਹ ਬਾਬੇ ਨਾਨਕ ਦੀ ਤੱਕੜੀ ਹੈ।
ਕਿਆ ਜੀ,
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਵਿਅਕਤੀ 'ਚ ਜੁਰਤ ਨਹੀਂ ਪਈ ਕਿ ਹਰਸਿਮਰਤ ਕੌਰ ਬਾਦਲ ਜੀ ਨੂੰ ਨੋਟਿਸ ਦੇ ਦੇਣ ਤੇ ਕਹਿਣ, ਬਿਆਨ ਲੈਣ। ਮੇਰੀ ਘਰ ਵਾਲੀ ਤੋਂ ਸੁਬਹਿਕੀ ਇਹ ਕਿਹਾ ਗਿਆ ਕਿ ਇਹ ਜਿਹੜਾ ਪੰਜਾ ਹੈ ਇਹ ਬਾਬੇ ਨਾਨਕ ਦਾ, ਕੋਈ ਮਾੜੀ ਗੱਲ ਨਹੀਂ ਕਹੀ, ਪਰ ਨਾਲ ਦੀ ਨਾਲ ਟਿੱਪਣੀਆਂ ਆਉਣੀਆਂ ਸ਼ੁਰੂ, ਫਿਰ ਮਾਫੀ ਵੀ ਮੰਗ ਲਈ, ਫਿਰ ਵੀ ਕਹਿੰਦੇ ਅਸੀਂ ਐਂ ਕਰਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹਦੇ ਨਾਲ ਜਿਹੜੇ ਰੱਬ 'ਚ ਵਿਸ਼ਵਾਸ ਰੱਖਦੇ ਆ, ਪਰਮਾਤਮਾ 'ਚ ਵਿਸ਼ਵਾਸ ਰੱਖਦੇ ਆ, ਸਾਡੇ ਹਰਮੰਦਰ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵਿਸ਼ਵਾਸ ਰੱਖਦੇ ਆ, ਉਹਨਾਂ ਦੇ ਕਿਤੇ ਨਾ ਕਿਤੇ ਮਨ 'ਚ ਖੜੋਤ ਆਉਂਦਾ।
ਵੜਿੰਗ ਸਾਹਿਬ, ਇੱਕ ਕੱਲ੍ਹ ਲੁਧਿਆਣੇ 'ਚ ਜਿਹੜੀ ਇਨਸੀਡੈਂਟ ਵਾਪਰਿਆ, ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਟਿੱਪਣੀ ਕਰਨਾ ਚਾਹੋਗੇ? ਲੁਧਿਆਣੇ ਵੀ ਗੱਲ
ਬਹੁਤ ਮਾੜਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਜੋ ਵੀ ਹੋਇਆ। ਇਸ ਤਰ੍ਹਾਂ ਦਾ punjab ਕਦੇ ਨਹੀਂ ਸੀਗਾ। ਹਾਂ, ਕੋਈ ਵਿਅਕਤੀ ਮਾੜਾ ਬੋਲਦਾ ਹੈ, ਮਾੜੀ ਸ਼ਬਦਾਵਲੀ ਬੋਲਦਾ ਹੈ, ਲੇਕਿਨ ਉਹਨੂੰ ਸਜ਼ਾ ਦੇਣ ਦੇ ਤਰੀਕੇ ਅਲੱਗ ਨੇ, ਨਾ ਕਿ ਕਾਨੂੰਨ ਨੂੰ ਆਪਦੇ ਹੱਥ ਵਿੱਚ ਲੈਣਾ। ਔਰ ਮੈਂ ਨਾਲ ਦੀ ਨਾਲ punjab ਪੁਲਿਸ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਯਾਰ, ਜਿਹੜੇ ਸਿਕਿਉਰਿਟੀ ਗਾਰਡਸ ਤੁਸੀਂ ਦਿੰਦੇ ਹੋ, ਉਹਨਾਂ ਨੂੰ ਵੀ ਟ੍ਰੇਨਿੰਗ ਦੇਣ ਦੀ ਲੋੜ ਹੈ ਕਿਤੇ ਨਾ ਕਿਤੇ। ਇਹ ਕਈ ਵਾਰੀ ਹੋ ਗਿਆ ਕਿ ਜਦੋਂ ਕੋਈ ਹਾਦਸਾ ਵਾਪਰਦਾ, ਪੁਲਿਸ ਵਾਲਾ ਵਰਦੀਧਾਰੀ ਜਿਹੜਾ ਹੁੰਦਾ ਉਹ ਭੱਜ ਹੀ ਜਾਂਦਾ ਹੈ। ਸੋ ਮੈਂ ਨਹੀਂ ਚਾਹੁੰਦਾ ਵੀ ਕੋਈ ਕਿਸੇ ਖੂਨ ਖਰਾਬਾ ਹੋਵੇ, ਲੇਕਿਨ ਇੱਕ ਪੁਲਿਸ ਵਾਲੇ ਦਾ ਰੁਤਬਾ ਔਰ ਰੋਹਬ ਹੁੰਦਾ ਹੈ, ਉਹਦੇ ਨਾਲ ਬੰਦਾ ਉਹਨੂੰ ਰੋਕ ਸਕਦਾ ਹੈ। ਸੋ ਲੇਕਿਨ ਪਰ ਮੈਂ ਹਰ ਵਿਅਕਤੀ ਨੂੰ ਇਹ ਕਹਿਣਾ ਚਾਹੂੰਗਾ ਕਿ ਭਾਈਚਾਰਾ ਬਹੁਤ ਜ਼ਰੂਰੀ ਹੈ। ਹਿੰਦੂ ਸਿੱਖ ਭਾਈਚਾਰਾ ਦੀਆਂ ਬੜੀਆਂ ਮਿਸਾਲਾਂ ਹੈ, ਲੇਕਿਨ ਇਹਦੇ ਚ ਤੇਲ ਜੜ੍ਹਾਂ ਚ ਪਾਉਣ ਦਾ ਸਾਡੇ ਕੰਮ ਬੀਜੇਪੀ ਨੇ ਕੀਤਾ। ਜਦੋਂ ਇਸ ਵਾਰੀ ਪੋਲਰਾਈਜੇਸ਼ਨ ਵੋਟਾਂ ਲੈਣ ਦੇ ਵਾਸਤੇ ਸਾਨੂੰ ਵੱਖ-ਵੱਖ ਵਿਖਾਇਆ, ਸੋ ਕਿਤੇ ਨਾ ਕਿਤੇ ਇਹਦੇ ਨਾਲ ਹੋਰ ਥੋੜੀ ਕੁੜੱਤਣ ਪੈਦਾ ਹੋਈ ਜਿਹੜੀ ਨਹੀਂ ਹੋਣੀ ਚਾਹੀਦੀ। ਮੈਂ ਇਸੇ ਕਰਕੇ ਦੇਸ਼ ਦੀ ਲੋਕ ਸਭਾ 'ਚ ਇਹ ਗੱਲ ਕਹੀ ਵੀ ਰੱਬ ਦੇ ਵਾਸਤੇ ਤੁਸੀਂ ਪ੍ਰਧਾਨ ਮੰਤਰੀ ਇੱਕ ਵਾਰੀ ਭਾਵੇਂ ਹੋਰ ਬਣ ਜਾਓ, ਲੇਕਿਨ ਰੱਬ ਦੇ ਵਾਸਤੇ ਸਾਡੇ ਦੇਸ਼ ਨੂੰ ਤੇ ਸਾਡੇ punjab ਨੂੰ ਵੰਡਣ ਦੀ ਕੋਸ਼ਿਸ਼।
ਕਹਿੰਦੇ ਵੈਸੇ ਵੋਟਰਾਂ ਨੂੰ ਜਾਂਦੇ ਜਾਂਦੇ ਤੁਸੀਂ ਕੁਝ ਕਹਿਣਾ ਹੋਵੇ ਤਾਂ। ਬਿਲਕੁਲ, ਇੱਥੇ ਰਾਜਾ ਵੜਿੰਗ ਸਾਹਿਬ ਜਿਹੜੀ ਟਿੱਪਣੀ ਬਿਲਕੁਲ ਉਹ ਕਰਦੇ ਨੇ ਹਮੇਸ਼ਾ। ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਕਿ ਜਿਹੜਾ Rahul Gandhi ਜੀ ਦੇ ਵੱਲੋਂ ਤਸਵੀਰਾਂ ਦਿਖਾਈਆਂ ਗਈਆਂ ਸੀ ਧਾਰਮਿਕ ਜਿਹੜੇ ਗੁਰੂ ਸਾਹਿਬਾਨ ਦੀਆਂ, ਤਾਂ ਉਸ ਦੇ ਉੱਤੇ ਵੀ ਉਹਨਾਂ ਨੇ ਟਿੱਪਣੀ ਦਿੱਤੀ ਹੈ ਕਿ ਜਵਾਬ ਦੇ ਨਾਲ ਹੀ ਲੁਧਿਆਣਾ ਦੇ ਵਿੱਚ ਜਿਹੜੀ ਕੱਲ੍ਹ ਘਟਨਾ ਵਾਪਰੀ ਹੈ ਤਾਂ ਉਸ ਦੇ ਉੱਤੇ ਵੀ ਰਾਜਾ ਵੜਿੰਗ ਸਾਹਿਬ ਨੇ ਕਿਹਾ ਹੈ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਵਾਪਰਨੀਆਂ ਨਹੀਂ ਚਾਹੀਦੀਆਂ, ਮੰਦ ਭਾਗੀਆਂ ਜਿਹੜੀਆਂ ਇਹ ਘਟਨਾਵਾਂ ਨੇ ਔਰ ਕਿਤੇ ਨਾ ਕਿਤੇ ਪੋਲਰਾਈਜੇਸ਼ਨ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।